ਔਰ CM ਸਾਹਿਬ ਨੂੰ ਮਿਲਣ ਉਪਰੰਤ ਬਹੁਤ ਇੱਕ ਤਾਂ ਅੱਛਾ ਲੱਗ ਰਿਹਾ, ਉਹਨਾਂ ਦੀ ਸਿਹਤ ਜਿਹੜੀ ਆ ਬਿਲਕੁਲ ਕਾਫੀ ਠੀਕ ਨੇ ਔਰ ਗੱਲਬਾਤ ਤੋਂ ਇੰਜ ਪ੍ਰਤੀਤ ਹੋ ਰਿਹਾ ਸੀ ਕਿ ਬਿਲਕੁਲ ਹੁਣ ਕਾਫੀ ਠੀਕ ਨੇ ਔਰ ਜਲਦੀ ਡਿਸਚਾਰਜ ਹੋ ਜਾਣਗੇ। ਸੋ ਕਾਫੀ ਗੱਲਾਂ ਵੀ ਹੋਈਆਂ ਤੇ CM ਸਾਹਿਬ ਦੀਆਂ ਗੱਲਾਂ ਤੋਂ ਵੀ ਬੜਾ ਨੈਚੁਰਲੀ CM ਸਾਹਿਬ ਬੜੇ ਸਾਡੇ ਪੰਜਾਬ ਦੇ ਸਿਆਸਤ ਦੇ ਵਿੱਚ ਜਦੋਂ ਆਉਂਦੇ ਨੇ ਤਾਂ ਜਿਸ ਤਰ੍ਹਾਂ ਸ਼ੇਰ ਆਉਂਦਾ ਹੈ ਬਿਲਕੁਲ, ਤੇ ਉਸ ਤਰ੍ਹਾਂ ਸ਼ੇਰ ਵਾਂਗ ਗਰਜਦੇ ਨੇ ਤੇ ਸ਼ੇਰ ਵਾਂਗ ਕੰਮ ਕਰਦੇ ਨੇ ਜੀ।
ਬੇਸ਼ੱਕ ਹਸਪਤਾਲ 'ਚ ਸੀਗੀ, ਕੈਬਨਿਟ ਮੀਟਿੰਗ ਹੋਵੇ, ਹੋਰ ਮੀਟਿੰਗਾਂ ਹੋਣ, ਕੱਲ ਵੀ ਬਹੁਤ ਸਾਰੇ ਲੋਕਾਂ ਨਾਲ ਜਿਹੜੀ ਆਨਲਾਈਨ ਗੱਲਬਾਤ ਉਹਨਾਂ ਵੱਲੋਂ ਕੀਤੀ ਗਈ।
ਹਾਂ ਨਹੀਂ, ਬਿਲਕੁਲ CM ਸਾਹਿਬ ਨੇ ਦੇਖੋ ਜਿਹੜੇ ਕੰਮ ਜ਼ਰੂਰੀ ਨੇ, ਖਾਸ ਤੌਰ ਤੇ ਕੈਬਨਿਟ ਦੇ ਫੈਸਲੇ ਜੋ ਉਹਨਾਂ ਵੱਲੋਂ ਲਏ ਗਏ, ਉਹ ਫੈਸਲੇ ਇਸ ਤਰ੍ਹਾਂ ਦੇ ਫੈਸਲੇ ਸੀ ਜਿਹੜੇ ਕਿਉਂਕਿ ਪੰਜਾਬ ਪਹਿਲੀ ਵਾਰ 4 ਦਹਾਕਿਆਂ ਦੇ ਵਿੱਚ ਐਡੀ ਵੱਡੀ ਜਿਹੜੇ ਹੜ੍ਹਾਂ ਦੀ ਚਪੇਟ ਦੇ ਵਿੱਚ ਹੈ ਔਰ ਜਿਹੜੇ ਉਹਨਾਂ ਇਤਿਹਾਸਕ ਫੈਸਲਿਆਂ ਦੇ ਲਈ ਕੈਬਨਿਟ ਮੀਟਿੰਗ ਦੇ ਵਿੱਚ ਉਹਨਾਂ ਦਾ ਹੋਣਾ ਬਹੁਤ ਜ਼ਰੂਰੀ ਸੀ। ਉਹਨਾਂ ਨੇ ਬੇਸ਼ੱਕ ਹਸਪਤਾਲ ਦਾਖਲ ਸਨ, ਉਸ ਦੇ ਬਾਵਜੂਦ ਉਹਨਾਂ ਨੇ ਮੀਡੀਆ ਨੂੰ ਐਡਰੈਸ ਕੀਤਾ, ਪੰਜਾਬ ਦੇ ਲੋਕਾਂ ਨੂੰ ਐਡਰੈਸ ਕੀਤਾ, ਕੈਬਨਿਟ ਨੂੰ ਐਡਰੈਸ ਕੀਤਾ ਔਰ ਕੈਬਨਿਟ ਦੇ ਵਿੱਚ ਜੋ ਫੈਸਲੇ ਲਏ ਗਏ ਆ ਉਹ ਮੈਂ ਸਮਝਦਾ ਕਿ ਪੰਜਾਬ ਦੇ ਲੋਕਾਂ ਦੇ ਲਈ ਬਹੁਤ ਲਾਹੇਵੰਦ ਨੇ, ਇਤਿਹਾਸਕ ਨੇ। ਜਿਸ ਦਾ ਖੇਤ ਉਸ ਦੀ ਰੇਤ, ਬੜਾ ਬਹੁਤ ਅੱਛਾ, ਕਿਉਂਕਿ ਹੜ੍ਹਾਂ ਦੇ ਆਉਣ ਤੋਂ ਬਾਅਦ ਜਿਸ ਤਰ੍ਹਾਂ ਸਿਲਟ ਖੇਤਾਂ ਦੇ ਵਿੱਚ ਇਕੱਠੀ ਹੋਈ ਹੈ, ਸੋ ਉਸ ਨੂੰ ਜੋ ਫੈਸਲਾ ਲਿਆ ਗਿਆ ਤਾਂ ਕਿ ਅਗਲੀ ਫਸਲ ਜਿਹੜੀ ਹੈ ਬੀਜੀ ਜਾ ਸਕੇ, ਬਹੁਤ ਅੱਛਾ ਫੈਸਲਾ ਹੈ। ਔਰ ਕਿਸਾਨਾਂ ਦੇ ਲਈ 20,000 ਰੁਪਏ ਪ੍ਰਤੀ ਏਕੜ ਦਾ ਜੋ ਫੈਸਲਾ ਕੀਤਾ, ਉਹ ਵੀ ਕਿਸਾਨਾਂ ਦੇ ਲਈ ਇੱਕ ਇਤਿਹਾਸਕ ਫੈਸਲਾ। ਘਰ ਟੁੱਟੇ ਨੇ, ਹੋਰ ਵੀ ਜਿਹੜੇ ਜਿੰਨੇ ਵੀ ਨੁਕਸਾਨ ਹੋਏ ਨੇ, ਸੋ ਉਹ ਜਿਹੜਾ ਮੈਂ ਸਮਝਦਾ ਕਿ ਉਹ ਬਹੁਤ ਜ਼ਰੂਰੀ ਸੀ। ਹੋਰ ਵੀ CM ਸਾਹਿਬ ਵੱਲੋਂ ਕਈਆਂ ਦੇ ਨਾਲ ਜਿਹੜਾ ਲਾਈਵ ਕੀਤਾ ਗਿਆ, ਮਨਕੀਰਤ ਔਲਖ ਦੇ ਨਾਲ ਤੁਸੀਂ ਸਾਰਿਆਂ ਨੇ ਸੁਣਿਆ। ਸੋ ਇਹ ਸਾਰੇ ਉਹਨਾਂ ਦੇ ਲਈ ਇੱਕ ਮੈਂ ਸਮਝਦਾ ਕਿ ਜਿਹੜੇ ਲੋਕ ਹੜ੍ਹਾਂ ਦੀ ਸਥਿਤੀ ਦੇ ਵਿੱਚ ਪੰਜਾਬ ਦਾ ਭਲਾ ਕਰ ਰਹੇ ਨੇ, ਪੰਜਾਬ ਦੀ ਬਿਹਤਰੀ ਲਈ ਕੰਮ ਕਰ ਰਹੇ ਨੇ, ਉਸ ਦੇ ਵਿੱਚ ਵੀ CM ਸਾਹਿਬ ਬੇਸ਼ੱਕ ਸਿਹਤਯਾਬ ਨਹੀਂ ਸੀ, ਉਸ ਦੇ ਬਾਵਜੂਦ ਵੀ ਉਹਨਾਂ ਨੇ ਉਹਨਾਂ ਦੇ ਨਾਲ ਗੱਲਬਾਤ ਕੀਤੀ ਤੇ ਮੈਂ ਸਮਝਦਾ ਕਿ ਇਹ ਵੀ ਬਹੁਤ ਵੱਡੀ ਹੌਸਲਾ ਅਫਜ਼ਾਈ ਵਾਲੀ ਗੱਲ ਹੈ।
ਹੁਸ਼ਿਆਰਪੁਰ ਲੋਕ ਸਭਾ ਦੇ ਕੀ ਹਾਲਾਤ ਨੇ ਜੀ ਫਿਲਹਾਲ ਦੀ ਘੜੀ ਹੜ੍ਹਾਂ ਨੂੰ ਲੈ ਕੇ?
ਹੁਸ਼ਿਆਰਪੁਰ ਲੋਕ ਸਭਾ ਦੀ ਜੇਕਰ ਗੱਲ ਕਰੀਏ ਤੇ ਮੈਂ ਸਮਝਦਾ ਕਿ ਹੁਸ਼ਿਆਰਪੁਰ ਦੇ ਹਾਲਾਤ ਜੇਕਰ ਆਪਾਂ ਇਧਰੋਂ ਮੁਕੇਰੀਆਂ ਤੋਂ ਚੱਲੀਏ, ਮੁਕੇਰੀਆਂ, ਟਾਂਡਾ, ਦਸੂਆ, ਇਹ ਜਿਹੜੇ ਸਾਡੇ ਨਾਲ ਨਾਲ ਜਿਹੜੇ ਇਹ ਏਰੀਆਜ਼ ਨੇ, ਇਹ ਸਾਡੇ ਬਹੁਤ ਇਫੈਕਟ ਹੋਏ ਨੇ। ਹਾਲਾਂਕਿ ਕੰਢੀ ਏਰੀਆ ਦੇ ਵਿੱਚ ਵੀ ਕਾਫੀ ਇਫੈਕਟ ਹੋਇਆ, ਪਰ ਇੱਥੇ ਜਿਹੜਾ ਸਾਡਾ ਨੁਕਸਾਨ ਧੁੱਸੀ ਬੰਨ ਟੁੱਟਣ ਦੇ ਨਾਲ ਉੱਥੇ ਜ਼ਿਆਦਾ ਨੁਕਸਾਨ ਹੋਇਆ। ਸੋ ਅਸੀਂ ਬਹੁਤ ਜਲਦੀ ਧੁੱਸੀ ਬੰਨ ਨੂੰ ਰਿਪੇਅਰ ਵੀ ਕਰਾਉਣ ਜਾ ਰਹੇ ਹਾਂ। ਮੈਂ MP lead ਚੋਂ ਵੀ 50 ਲੱਖ ਰੁਪਏ ਜਿਹੜਾ ਉੱਥੇ ਦਿੱਤਾ ਤੇ ਸਾਡੀ ਕੋਸ਼ਿਸ਼ ਹੈ ਕਿ ਉਹ ਪੱਕਾ ਇਲਾਜ ਕੀਤਾ ਜਾਵੇ ਔਰ ਸੈਂਕੜੇ ਏਕੜ ਜਿਹੜੀ ਹੈ ਫਸਲ ਵੀ ਉੱਥੇ ਤਬਾਹ ਹੋਈ ਹੈ। ਸੋ ਉਹ ਤਾਂ CM ਸਾਹਿਬ ਵੱਲੋਂ ਐਲਾਨ ਕੀਤਾ ਜਾ ਚੁੱਕਾ ਹੈ ਔਰ ਬਹੁਤ ਸਾਰੇ ਮਕਾਨ ਜਿਹੜੇ ਆ, ਖਾਸ ਤੌਰ ਤੇ ਕੱਚੀਆਂ ਛੱਤਾਂ ਵਾਲੇ, ਬਾਲਿਆਂ ਵਾਲੇ ਮਕਾਨ ਜਿਹੜੇ ਆ, ਉਹ ਢਹਿ ਢੇਰੀ ਹੋਏ ਨੇ। ਉਸ ਦੇ ਲਈ ਵੀ ਜੋ ਪੰਜਾਬ ਸਰਕਾਰ ਵੱਲੋਂ ਫੈਸਲਾ ਲਿਆ ਗਿਆ, ਉਹ ਮੈਂ ਸਮਝਦਾ ਕਿ ਬਹੁਤ ਅੱਛਾ ਹੈ। ਹਾਲਾਂਕਿ ਪੰਜਾਬ ਕੈਬਨਿਟ ਦੇ ਫੈਸਲੇ ਜਿਹੜੇ ਬਹੁਤ ਕਾਬਲੇ ਤਾਰੀਫ ਨੇ, ਪੰਜਾਬ ਦੇ ਲੋਕਾਂ ਦੇ ਲਈ ਇਹਨਾਂ ਹੜ੍ਹਾਂ ਦੀ ਸਥਿਤੀ ਦੇ ਵਿੱਚ ਬਹੁਤ ਜਿਹੜੇ ਮੈਂ ਸਮਝਦਾ ਕਿ ਲਾਹੇਵੰਦ ਸਾਬਤ ਹੋਣਗੇ। ਪਰ ਜੋ ਕੱਲ ਮਾਨਯੋਗ ਪ੍ਰਧਾਨ ਮੰਤਰੀ ਜੋ ਫੈਸਲੇ ਕਰਕੇ ਗਏ ਆ, ਜੋ 1600 ਕਰੋੜ ਰੁਪਇਆ, ਮੈਂ ਸਮਝਦਾ ਕਿ ਇਹ ਤਾਂ ਬਿਲਕੁਲ ਹੀ ਇਸ ਦੇ ਨਾਲੋਂ ਤੇ ਨਾ ਹੀ ਕੁਝ ਐਲਾਨ ਕਰਕੇ ਜਾਂਦੇ ਤੇ ਸ਼ਾਇਦ ਬਿਹਤਰ ਹੁੰਦਾ, ਕਿਉਂਕਿ 1600 ਕਰੋੜ ਦੇ ਨਾਲ ਤਾਂ ਕੁਝ ਵੀ ਨਹੀਂ ਹੋ ਸਕਦਾ ਔਰ 20,000 ਕਰੋੜ ਤੋਂ ਜ਼ਿਆਦਾ ਦਾ ਨੁਕਸਾਨ ਜਿਹੜਾ ਉਹ ਪੰਜਾਬ ਦਾ ਹੋਇਆ।
ਚੱਬੇਵਾਲ ਸਾਹਿਬ, ਉਹ ਕਹਿੰਦੇ
ਮੁਲਾਕਾਤ ਕਰਕੇ ਆਏ ਹੋ, CM ਸਾਹਿਬ ਦੀ ਸਿਹਤ ਕਿੱਦਾਂ ਦੀ ਹੈ?
CM ਸਾਹਿਬ ਦਾ ਹਾਲ ਚਾਲ ਜਾਣਨ ਲਈ ਮੈਂ ਆਇਆ ਸੀਗਾ ਔਰ CM ਸਾਹਿਬ ਨੂੰ ਮਿਲਣ ਉਪਰੰਤ ਬਹੁਤ ਇੱਕ ਤਾਂ ਅੱਛਾ ਲੱਗ ਰਿਹਾ। ਉਹਨਾਂ ਦੀ ਸਿਹਤ ਜਿਹੜੀ ਆ ਬਿਲਕੁਲ ਕਾਫੀ ਠੀਕ ਨੇ ਔਰ ਗੱਲਬਾਤ ਤੋਂ ਇੰਜ ਪ੍ਰਤੀਤ ਹੋ ਰਿਹਾ ਸੀ ਕਿ ਬਿਲਕੁਲ ਹੁਣ ਕਾਫੀ ਠੀਕ ਨੇ ਔਰ ਜਲਦੀ ਡਿਸਚਾਰਜ ਹੋ ਜਾਣਗੇ। ਸੋ ਕਾਫੀ ਗੱਲਾਂ ਵੀ ਹੋਈਆਂ ਤੇ CM ਸਾਹਿਬ ਦੀਆਂ ਗੱਲਾਂ ਤੋਂ ਵੀ ਬੜਾ ਨੈਚੁਰਲੀ CM ਸਾਹਿਬ ਬੜੇ ਸਾਡੇ ਪੰਜਾਬ ਦੇ ਸਿਆਸਤ ਦੇ ਵਿੱਚ ਜਦੋਂ ਆਉਂਦੇ ਨੇ ਤਾਂ ਜਿਸ ਤਰ੍ਹਾਂ ਸ਼ੇਰ ਆਉਂਦਾ ਹੈ ਬਿਲਕੁਲ, ਤੇ ਉਸ ਤਰ੍ਹਾਂ ਸ਼ੇਰ ਵਾਂਗ ਗਰਜਦੇ ਨੇ ਤੇ ਸ਼ੇਰ ਵਾਂਗ ਕੰਮ ਕਰਦੇ ਨੇ ਜੀ।
ਬੇਸ਼ੱਕ ਹਸਪਤਾਲ 'ਚ ਸੀਗੀ, ਕੈਬਨਿਟ ਮੀਟਿੰਗ ਹੋ ਗਈ, ਹੋਰ ਮੀਟਿੰਗਾਂ ਹੋਣ, ਕੱਲ ਵੀ ਬਹੁਤ ਸਾਰੇ ਲੋਕਾਂ ਨਾਲ ਜਿਹੜੀ ਆਨਲਾਈਨ ਗੱਲਬਾਤ ਉਹਨਾਂ ਵੱਲੋਂ ਕੀਤੀ ਗਈ।
ਹਾਂ, ਨਹੀਂ, ਬਿਲਕੁਲ CM ਸਾਹਿਬ ਨੇ ਦੇਖੋ ਜਿਹੜੇ ਕੰਮ ਜ਼ਰੂਰੀ ਨੇ, ਖਾਸ ਤੌਰ ਤੇ ਕੈਬਨਿਟ ਦੇ ਫੈਸਲੇ ਜੋ ਉਹਨਾਂ ਵੱਲੋਂ ਲਏ ਗਏ, ਉਹ ਫੈਸਲੇ ਇਸ ਤਰ੍ਹਾਂ ਦੇ ਫੈਸਲੇ ਸੀ ਜਿਹੜੇ ਕਿਉਂਕਿ ਪੰਜਾਬ ਪਹਿਲੀ ਵਾਰ 4 ਦਹਾਕਿਆਂ ਦੇ ਵਿੱਚ ਐਡੀ ਵੱਡੀ ਜਿਹੜੇ ਹੜ੍ਹਾਂ ਦੀ ਚਪੇਟ ਦੇ ਵਿੱਚ ਹੈ ਔਰ ਜਿਹੜੇ ਉਹਨਾਂ ਇਤਿਹਾਸਕ ਫੈਸਲਿਆਂ ਦੇ ਲਈ ਕੈਬਨਿਟ ਮੀਟਿੰਗ ਦੇ ਵਿੱਚ ਉਹਨਾਂ ਦਾ ਹੋਣਾ ਬਹੁਤ ਜ਼ਰੂਰੀ ਸੀ। ਉਹਨਾਂ ਨੇ ਬੇਸ਼ੱਕ ਹਸਪਤਾਲ ਦਾਖਲ ਸਨ, ਉਸ ਦੇ ਬਾਵਜੂਦ ਉਹਨਾਂ ਨੇ ਮੀਡੀਆ ਨੂੰ ਐਡਰੈਸ ਕੀਤਾ, ਪੰਜਾਬ ਦੇ ਲੋਕਾਂ ਨੂੰ ਐਡਰੈਸ ਕੀਤਾ, ਕੈਬਨਿਟ ਨੂੰ ਐਡਰੈਸ ਕੀਤਾ ਔਰ ਕੈਬਨਿਟ ਦੇ ਵਿੱਚ ਜੋ ਫੈਸਲੇ ਲਏ ਗਏ ਆ ਉਹ ਮੈਂ ਸਮਝਦਾ ਕਿ ਪੰਜਾਬ ਦੇ ਲੋਕਾਂ ਦੇ ਲਈ ਬਹੁਤ ਲਾਹੇਵੰਦ ਨੇ, ਇਤਿਹਾਸਕ ਨੇ। ਜਿਸ ਦਾ ਖੇਤ ਉਸ ਦੀ ਰੇਤ, ਬੜਾ ਬਹੁਤ ਅੱਛਾ, ਕਿਉਂਕਿ ਹੜ੍ਹਾਂ ਦੇ ਆਉਣ ਤੋਂ ਬਾਅਦ ਜਿਸ ਤਰ੍ਹਾਂ ਸਿਲਟ ਖੇਤਾਂ ਦੇ ਵਿੱਚ ਇਕੱਠੀ ਹੋਈ ਹੈ, ਸੋ ਉਸ ਨੂੰ ਜੋ ਫੈਸਲਾ ਲਿਆ ਗਿਆ ਤਾਂ ਕਿ ਅਗਲੀ ਫਸਲ ਜਿਹੜੀ ਹੈ ਬੀਜੀ ਜਾ ਸਕੇ, ਬਹੁਤ ਅੱਛਾ ਫੈਸਲਾ ਹੈ। ਔਰ ਕਿਸਾਨਾਂ ਦੇ ਲਈ 20,000 ਰੁਪਏ ਪ੍ਰਤੀ ਏਕੜ ਦਾ ਜੋ ਫੈਸਲਾ ਕੀਤਾ, ਉਹ ਵੀ ਕਿਸਾਨਾਂ ਦੇ ਲਈ ਇੱਕ ਇਤਿਹਾਸਕ ਫੈਸਲਾ। ਘਰ ਟੁੱਟੇ ਨੇ, ਹੋਰ ਵੀ ਜਿਹੜੇ ਜਿੰਨੇ ਵੀ ਨੁਕਸਾਨ ਹੋਏ ਨੇ, ਸੋ ਉਹ ਜਿਹੜਾ ਮੈਂ ਸਮਝਦਾ ਕਿ ਉਹ ਬਹੁਤ ਜ਼ਰੂਰੀ ਸੀ। ਹੋਰ ਵੀ CM ਸਾਹਿਬ ਵੱਲੋਂ ਕਈਆਂ ਦੇ ਨਾਲ ਜਿਹੜਾ ਲਾਈਵ ਕੀਤਾ ਗਿਆ, ਮਨਕੀਰਤ ਔਲਖ ਦੇ ਨਾਲ ਤੁਸੀਂ ਸਾਰਿਆਂ ਨੇ ਸੁਣਿਆ। ਸੋ ਇਹ ਸਾਰੇ ਉਹਨਾਂ ਦੇ ਲਈ ਇੱਕ ਮੈਂ ਸਮਝਦਾ ਕਿ ਜਿਹੜੇ ਲੋਕ ਹੜ੍ਹਾਂ ਦੀ ਸਥਿਤੀ ਦੇ ਵਿੱਚ ਪੰਜਾਬ ਦਾ ਭਲਾ ਕਰ ਰਹੇ ਨੇ, ਪੰਜਾਬ ਦੀ ਬਿਹਤਰੀ ਲਈ ਕੰਮ ਕਰ ਰਹੇ ਨੇ, ਉਸ ਦੇ ਵਿੱਚ ਵੀ CM ਸਾਹਿਬ ਬੇਸ਼ੱਕ ਸਿਹਤਯਾਬ ਨਹੀਂ ਸੀ, ਉਸ ਦੇ ਬਾਵਜੂਦ ਵੀ ਉਹਨਾਂ ਨੇ ਉਹਨਾਂ ਦੇ ਨਾਲ ਗੱਲਬਾਤ ਕੀਤੀ ਤੇ ਮੈਂ ਸਮਝਦਾ ਕਿ ਇਹ ਵੀ ਬਹੁਤ ਵੱਡੀ ਹੌਸਲਾ ਅਫਜ਼ਾਈ ਵਾਲੀ ਗੱਲ ਹੈ।
ਹੁਸ਼ਿਆਰਪੁਰ ਲੋਕ ਸਭਾ ਦੇ ਕੀ ਹਾਲਾਤ ਨੇ ਜੀ ਫਿਲਹਾਲ ਦੀ ਘੜੀ ਹੜ੍ਹਾਂ ਨੂੰ ਲੈ ਕੇ?
ਚੱਬੇਵਾਲ ਸਾਹਿਬ, ਜਿਹੜਾ
ਹੁਸ਼ਿਆਰਪੁਰ ਲੋਕ ਸਭਾ ਦੀ ਜੇਕਰ ਗੱਲ ਕਰੀਏ ਤੇ ਮੈਂ ਸਮਝਦਾ ਕਿ ਹੁਸ਼ਿਆਰਪੁਰ ਦੇ ਹਾਲਾਤ ਜੇਕਰ ਆਪਾਂ ਇਧਰੋਂ ਮੁਕੇਰੀਆਂ ਤੋਂ ਚੱਲੀਏ, ਮੁਕੇਰੀਆਂ, ਟਾਂਡਾ, ਦਸੂਆ, ਇਹ ਜਿਹੜੇ ਸਾਡੇ ਨਾਲ ਨਾਲ ਜਿਹੜੇ ਇਹ ਏਰੀਆਜ਼ ਨੇ, ਇਹ ਸਾਡੇ ਬਹੁਤ ਇਫੈਕਟ ਹੋਏ ਨੇ। ਹਾਲਾਂਕਿ ਕੰਢੀ ਏਰੀਆ ਦੇ ਵਿੱਚ ਵੀ ਕਾਫੀ ਇਫੈਕਟ ਹੋਇਆ, ਪਰ ਇੱਥੇ ਜਿਹੜਾ ਸਾਡਾ ਨੁਕਸਾਨ ਧੁੱਸੀ ਬੰਨ ਟੁੱਟਣ ਦੇ ਨਾਲ ਉੱਥੇ ਜ਼ਿਆਦਾ ਨੁਕਸਾਨ ਹੋਇਆ। ਸੋ ਅਸੀਂ ਬਹੁਤ ਜਲਦੀ ਧੁੱਸੀ ਬੰਨ ਨੂੰ ਰਿਪੇਅਰ ਵੀ ਕਰਾਉਣ ਜਾ ਰਹੇ ਹਾਂ। ਮੈਂ MP lead ਚੋਂ ਵੀ 50 ਲੱਖ ਰੁਪਏ ਜਿਹੜਾ ਉੱਥੇ ਦਿੱਤਾ ਤੇ ਸਾਡੀ ਕੋਸ਼ਿਸ਼ ਹੈ ਕਿ ਉਹ ਪੱਕਾ ਇਲਾਜ ਕੀਤਾ ਜਾਵੇ ਔਰ ਸੈਂਕੜੇ ਏਕੜ ਜਿਹੜੀ ਹੈ ਫਸਲ ਵੀ ਉੱਥੇ ਤਬਾਹ ਹੋਈ ਹੈ। ਸੋ ਉਹ ਤਾਂ CM ਸਾਹਿਬ ਵੱਲੋਂ ਐਲਾਨ ਕੀਤਾ ਜਾ ਚੁੱਕਾ ਹੈ ਔਰ ਬਹੁਤ ਸਾਰੇ ਮਕਾਨ ਜਿਹੜੇ ਆ, ਖਾਸ ਤੌਰ ਤੇ ਕੱਚੀਆਂ ਛੱਤਾਂ ਵਾਲੇ, ਬਾਲਿਆਂ ਵਾਲੇ ਮਕਾਨ ਜਿਹੜੇ ਆ, ਉਹ ਢਹਿ ਢੇਰੀ ਹੋਏ ਨੇ। ਉਸ ਦੇ ਲਈ ਵੀ ਜੋ ਪੰਜਾਬ ਸਰਕਾਰ ਵੱਲੋਂ ਫੈਸਲਾ ਲਿਆ ਗਿਆ, ਉਹ ਮੈਂ ਸਮਝਦਾ ਕਿ ਬਹੁਤ ਅੱਛਾ ਹੈ। ਹਾਲਾਂਕਿ ਪੰਜਾਬ ਕੈਬਨਿਟ ਦੇ ਫੈਸਲੇ ਜਿਹੜੇ ਬਹੁਤ ਕਾਬਲੇ ਤਾਰੀਫ ਨੇ, ਪੰਜਾਬ ਦੇ ਲੋਕਾਂ ਦੇ ਲਈ ਇਹਨਾਂ ਹੜ੍ਹਾਂ ਦੀ ਸਥਿਤੀ ਦੇ ਵਿੱਚ ਬਹੁਤ ਜਿਹੜੇ ਮੈਂ ਸਮਝਦਾ ਕਿ ਲਾਹੇਵੰਦ ਸਾਬਤ ਹੋਣਗੇ। ਪਰ ਜੋ ਕੱਲ ਮਾਨਯੋਗ ਪ੍ਰਧਾਨ ਮੰਤਰੀ ਜੋ ਫੈਸਲੇ ਕਰਕੇ ਗਏ ਆ, ਜੋ 1600 ਕਰੋੜ ਰੁਪਇਆ, ਮੈਂ ਸਮਝਦਾ ਕਿ ਇਹ ਤਾਂ ਬਿਲਕੁਲ ਹੀ ਇਸ ਦੇ ਨਾਲੋਂ ਤੇ ਨਾ ਹੀ ਕੁਝ ਐਲਾਨ ਕਰਕੇ ਜਾਂਦੇ ਤੇ ਸ਼ਾਇਦ ਬਿਹਤਰ ਹੁੰਦਾ, ਕਿਉਂਕਿ 1600 ਕਰੋੜ ਦੇ ਨਾਲ ਤਾਂ ਕੁਝ ਵੀ ਨਹੀਂ ਹੋ ਸਕਦਾ ਔਰ 20,000 ਕਰੋੜ ਤੋਂ ਜ਼ਿਆਦਾ ਦਾ ਨੁਕਸਾਨ ਜਿਹੜਾ ਉਹ ਪੰਜਾਬ ਦਾ ਹੋਇਆ।
ਚੱਬੇਵਾਲ ਸਾਹਿਬ, ਉਹ ਕਹਿੰਦੇ
ਮੁਲਾਕਾਤ ਕਰਕੇ ਆਏ ਹੋ, CM ਸਾਹਿਬ ਦੀ ਸਿਹਤ ਕਿੱਦਾਂ ਦੀ ਹੈ?
CM ਸਾਹਿਬ ਦਾ ਹਾਲ ਚਾਲ ਜਾਣਨ ਲਈ ਮੈਂ ਆਇਆ ਸੀਗਾ ਔਰ CM ਸਾਹਿਬ ਨੂੰ ਮਿਲਣ ਉਪਰੰਤ ਬਹੁਤ ਇੱਕ ਤਾਂ ਅੱਛਾ ਲੱਗ ਰਿਹਾ। ਉਹਨਾਂ ਦੀ ਸਿਹਤ ਜਿਹੜੀ ਆ ਬਿਲਕੁਲ ਕਾਫੀ ਠੀਕ ਨੇ ਔਰ ਗੱਲਬਾਤ ਤੋਂ ਇੰਜ ਪ੍ਰਤੀਤ ਹੋ ਰਿਹਾ ਸੀ ਕਿ ਬਿਲਕੁਲ ਹੁਣ ਕਾਫੀ ਠੀਕ ਨੇ ਔਰ ਜਲਦੀ ਡਿਸਚਾਰਜ ਹੋ ਜਾਣਗੇ। ਸੋ ਕਾਫੀ ਗੱਲਾਂ ਵੀ ਹੋਈਆਂ ਤੇ CM ਸਾਹਿਬ ਦੀਆਂ ਗੱਲਾਂ ਤੋਂ ਵੀ ਬੜਾ ਨੈਚੁਰਲੀ CM ਸਾਹਿਬ ਬੜੇ ਸਾਡੇ ਪੰਜਾਬ ਦੇ ਸਿਆਸਤ ਦੇ ਵਿੱਚ ਜਦੋਂ ਆਉਂਦੇ ਨੇ ਤਾਂ ਜਿਸ ਤਰ੍ਹਾਂ ਸ਼ੇਰ ਆਂਦਾ ਹੈ ਬਿਲਕੁਲ, ਤੇ ਉਸ ਤਰ੍ਹਾਂ ਸ਼ੇਰ ਵਾਂਗ ਗਰਜਦੇ ਨੇ ਤੇ ਸ਼ੇਰ ਵਾਂਗ ਕੰਮ ਕਰਦੇ ਨੇ ਜੀ।
ਬੇਸ਼ੱਕ ਹਸਪਤਾਲ 'ਚ ਸੀਗੀ, ਕੈਬਨਿਟ ਮੀਟਿੰਗ ਹੋਵੇ, ਹੋਰ ਮੀਟਿੰਗਾਂ ਹੋਣ, ਕੱਲ ਵੀ ਬਹੁਤ ਸਾਰੇ ਲੋਕਾਂ ਨਾਲ ਜਿਹੜੀ ਆਨਲਾਈਨ ਗੱਲਬਾਤ ਉਹਨਾਂ ਵੱਲੋਂ ਕੀਤੀ ਗਈ।
ਹਾਂ ਨਹੀਂ, ਬਿਲਕੁਲ CM ਸਾਹਿਬ ਨੇ ਦੇਖੋ ਜਿਹੜੇ ਕੰਮ ਜ਼ਰੂਰੀ ਨੇ, ਖਾਸ ਤੌਰ ਤੇ ਕੈਬਨਿਟ ਦੇ ਫੈਸਲੇ ਜੋ ਉਹਨਾਂ ਵੱਲੋਂ ਲਏ ਗਏ, ਉਹ ਫੈਸਲੇ ਇਸ ਤਰ੍ਹਾਂ ਦੇ ਫੈਸਲੇ ਸੀ ਜਿਹੜੇ ਕਿਉਂਕਿ ਪੰਜਾਬ ਪਹਿਲੀ ਵਾਰ 4 ਦਹਾਕਿਆਂ ਦੇ ਵਿੱਚ ਐਡੀ ਵੱਡੀ ਜਿਹੜੇ ਹੜ੍ਹਾਂ ਦੀ ਚਪੇਟ ਦੇ ਵਿੱਚ ਹੈ ਔਰ ਜਿਹੜੇ ਉਹਨਾਂ ਇਤਿਹਾਸਕ ਫੈਸਲਿਆਂ ਦੇ ਲਈ ਕੈਬਨਿਟ ਮੀਟਿੰਗ ਦੇ ਵਿੱਚ ਉਹਨਾਂ ਦਾ ਹੋਣਾ ਬਹੁਤ ਜ਼ਰੂਰੀ ਸੀ। ਉਹਨਾਂ ਨੇ ਬੇਸ਼ੱਕ ਹਸਪਤਾਲ ਦਾਖਲ ਸਨ, ਉਸ ਦੇ ਬਾਵਜੂਦ ਉਹਨਾਂ ਨੇ ਮੀਡੀਆ ਨੂੰ ਐਡਰੈਸ ਕੀਤਾ, ਪੰਜਾਬ ਦੇ ਲੋਕਾਂ ਨੂੰ ਐਡਰੈਸ ਕੀਤਾ, ਕੈਬਨਿਟ ਨੂੰ ਐਡਰੈਸ ਕੀਤਾ ਔਰ ਕੈਬਨਿਟ ਦੇ ਵਿੱਚ ਜੋ ਫੈਸਲੇ ਲਏ ਗਏ ਆ, ਉਹ ਮੈਂ ਸਮਝਦਾ ਕਿ ਪੰਜਾਬ ਦੇ ਲੋਕਾਂ ਦੇ ਲਈ ਬਹੁਤ ਲਾਹੇਵੰਦ ਨੇ, ਇਤਿਹਾਸਕ ਨੇ। ਜਿਸ ਦਾ ਖੇਤ ਉਸ ਦੀ ਰੇਤ, ਬੜਾ ਬਹੁਤ ਅੱਛਾ, ਕਿਉਂਕਿ ਹੜ੍ਹਾਂ ਦੇ ਆਉਣ ਤੋਂ ਬਾਅਦ ਜਿਸ ਤਰ੍ਹਾਂ ਸਿਲਟ ਖੇਤਾਂ ਦੇ ਵਿੱਚ ਇਕੱਠੀ ਹੋਈ ਹੈ, ਸੋ ਉਸ ਨੂੰ ਜੋ ਫੈਸਲਾ ਲਿਆ ਗਿਆ ਤਾਂ ਕਿ ਅਗਲੀ ਫਸਲ ਜਿਹੜੀ ਹੈ ਬੀਜੀ ਜਾ ਸਕੇ, ਬਹੁਤ ਅੱਛਾ ਫੈਸਲਾ ਹੈ। ਔਰ ਕਿਸਾਨਾਂ ਦੇ ਲਈ 20,000 20,000 ਰੁਪਏ ਪ੍ਰਤੀ ਏਕੜ ਦਾ ਜੋ ਫੈਸਲਾ ਕੀਤਾ, ਉਹ ਵੀ ਕਿਸਾਨਾਂ ਦੇ ਲਈ ਇੱਕ ਇਤਿਹਾਸਕ ਫੈਸਲਾ। ਘਰ ਟੁੱਟੇ ਨੇ, ਹੋਰ ਵੀ ਜਿਹੜੇ ਜਿੰਨੇ ਵੀ ਨੁਕਸਾਨ ਹੋਏ ਨੇ, ਸੋ ਉਹ ਜਿਹੜਾ ਮੈਂ ਸਮਝਦਾ ਕਿ ਉਹ ਬਹੁਤ ਜ਼ਰੂਰੀ ਸੀ। ਹੋਰ ਵੀ CM ਸਾਹਿਬ ਵੱਲੋਂ ਕਈਆਂ ਦੇ ਨਾਲ ਜਿਹੜਾ ਲਾਈਵ ਕੀਤਾ ਗਿਆ, ਮਨਕੀਰਤ ਔਲਖ ਦੇ ਨਾਲ ਤੁਸੀਂ ਸਾਰਿਆਂ ਨੇ ਸੁਣਿਆ। ਸੋ ਇਹ ਸਾਰੇ ਉਹਨਾਂ ਦੇ ਲਈ ਇੱਕ ਮੈਂ ਸਮਝਦਾ ਕਿ ਜਿਹੜੇ ਲੋਕ ਹੜ੍ਹਾਂ ਦੀ ਸਥਿਤੀ ਦੇ ਵਿੱਚ ਪੰਜਾਬ ਦਾ ਭਲਾ ਕਰ ਰਹੇ ਨੇ, ਪੰਜਾਬ ਦੀ ਬਿਹਤਰੀ ਲਈ ਕੰਮ ਕਰ ਰਹੇ ਨੇ, ਉਸ ਦੇ ਵਿੱਚ ਵੀ CM ਸਾਹਿਬ ਬੇਸ਼ੱਕ ਸਿਹਤਯਾਬ ਨਹੀਂ ਸੀ, ਉਸ ਦੇ ਬਾਵਜੂਦ ਵੀ ਉਹਨਾਂ ਨੇ ਉਹਨਾਂ ਦੇ ਨਾਲ ਗੱਲਬਾਤ ਕੀਤੀ ਤੇ ਮੈਂ ਸਮਝਦਾ ਕਿ ਇਹ ਵੀ ਬਹੁਤ ਵੱਡੀ ਹੌਸਲਾ ਅਫਜ਼ਾਈ ਵਾਲੀ ਗੱਲ ਹੈ।
ਹੁਸ਼ਿਆਰਪੁਰ ਲੋਕ ਸਭਾ ਦੇ ਕੀ ਹਾਲਾਤ ਨੇ ਜੀ ਫਿਲਹਾਲ ਦੀ ਘੜੀ ਹੜ੍ਹਾਂ ਨੂੰ ਲੈ ਕੇ?
ਹੁਸ਼ਿਆਰਪੁਰ ਲੋਕ ਸਭਾ ਦੀ ਜੇਕਰ ਗੱਲ ਕਰੀਏ ਤੇ ਮੈਂ ਸਮਝਦਾ ਕਿ ਹੁਸ਼ਿਆਰਪੁਰ ਦੇ ਹਾਲਾਤ ਜੇਕਰ ਆਪਾਂ ਇਧਰੋਂ ਮੁਕੇਰੀਆਂ ਤੋਂ ਚੱਲੀਏ, ਮੁਕੇਰੀਆਂ, ਟਾਂਡਾ, ਦਸੂਆ, ਇਹ ਜਿਹੜੇ ਸਾਡੇ ਨਾਲ ਨਾਲ ਜਿਹੜੇ ਇਹ ਏਰੀਆਜ਼ ਨੇ, ਇਹ ਸਾਡੇ ਬਹੁਤ ਇਫੈਕਟ ਹੋਏ ਨੇ। ਹਾਲਾਂਕਿ ਕੰਢੀ ਏਰੀਆ ਦੇ ਵਿੱਚ ਵੀ ਕਾਫੀ ਇਫੈਕਟ ਹੋਇਆ, ਪਰ ਇੱਥੇ ਜਿਹੜਾ ਸਾਡਾ ਨੁਕਸਾਨ ਧੁੱਸੀ ਬੰਨ ਟੁੱਟਣ ਦੇ ਨਾਲ ਉੱਥੇ ਜ਼ਿਆਦਾ ਨੁਕਸਾਨ ਹੋਇਆ। ਸੋ ਅਸੀਂ ਬਹੁਤ ਜਲਦੀ ਧੁੱਸੀ ਬੰਨ ਨੂੰ ਰਿਪੇਅਰ ਵੀ ਕਰਾਉਣ ਜਾ ਰਹੇ ਹਾਂ। ਮੈਂ MP lead ਚੋਂ ਵੀ 50 ਲੱਖ ਰੁਪਏ ਜਿਹੜਾ ਉੱਥੇ ਦਿੱਤਾ ਤੇ ਸਾਡੀ ਕੋਸ਼ਿਸ਼ ਹੈ ਕਿ ਉਹ ਪੱਕਾ ਇਲਾਜ ਕੀਤਾ ਜਾਵੇ ਔਰ ਸੈਂਕੜੇ ਏਕੜ ਜਿਹੜੀ ਹੈ ਫਸਲ ਵੀ ਉੱਥੇ ਤਬਾਹ ਹੋਈ ਹੈ। ਸੋ ਉਹ ਤਾਂ CM ਸਾਹਿਬ ਵੱਲੋਂ ਐਲਾਨ ਕੀਤਾ ਜਾ ਚੁੱਕਾ ਹੈ ਔਰ ਬਹੁਤ ਸਾਰੇ ਮਕਾਨ ਜਿਹੜੇ ਆ, ਖਾਸ ਤੌਰ ਤੇ ਕੱਚੀਆਂ ਛੱਤਾਂ ਵਾਲੇ, ਬਾਲਿਆਂ ਵਾਲੇ ਮਕਾਨ ਜਿਹੜੇ ਆ, ਉਹ ਢਹਿ ਢੇਰੀ ਹੋਏ ਨੇ। ਉਸ ਦੇ ਲਈ ਵੀ ਜੋ ਪੰਜਾਬ ਸਰਕਾਰ ਵੱਲੋਂ ਫੈਸਲਾ ਲਿਆ ਗਿਆ, ਉਹ ਮੈਂ ਸਮਝਦਾ ਕਿ ਬਹੁਤ ਅੱਛਾ ਹੈ। ਹਾਲਾਂਕਿ ਪੰਜਾਬ ਕੈਬਨਿਟ ਦੇ ਫੈਸਲੇ ਜਿਹੜੇ ਬਹੁਤ ਕਾਬਲੇ ਤਾਰੀਫ ਨੇ, ਪੰਜਾਬ ਦੇ ਲੋਕਾਂ ਦੇ ਲਈ ਇਹਨਾਂ ਹੜ੍ਹਾਂ ਦੀ ਸਥਿਤੀ ਦੇ ਵਿੱਚ ਬਹੁਤ ਜਿਹੜੇ ਮੈਂ ਸਮਝਦਾ ਕਿ ਲਾਹੇਵੰਦ ਸਾਬਤ ਹੋਣਗੇ। ਪਰ ਜੋ ਕੱਲ ਮਾਨਯੋਗ ਪ੍ਰਧਾਨ ਮੰਤਰੀ ਜੋ ਫੈਸਲੇ ਕਰਕੇ ਗਏ ਆ, ਜੋ 1600 ਕਰੋੜ ਰੁਪਇਆ, ਮੈਂ ਸਮਝਦਾ ਕਿ ਇਹ ਤਾਂ ਬਿਲਕੁਲ ਹੀ ਇਸ ਦੇ ਨਾਲੋਂ ਤੇ ਨਾ ਹੀ ਕੁਝ ਐਲਾਨ ਕਰਕੇ ਜਾਂਦੇ ਤੇ ਸ਼ਾਇਦ ਬਿਹਤਰ ਹੁੰਦਾ, ਕਿਉਂਕਿ 1600 ਕਰੋੜ ਦੇ ਨਾਲ ਤਾਂ ਕੁਝ ਵੀ ਨਹੀਂ ਹੋ ਸਕਦਾ ਔਰ 20,000 ਕਰੋੜ ਤੋਂ ਜ਼ਿਆਦਾ ਦਾ ਨੁਕਸਾਨ ਜਿਹੜਾ ਉਹ ਪੰਜਾਬ ਦਾ ਹੋਇਆ।
ਚੱਬੇਵਾਲ ਸਾਹਿਬ, ਉਹ ਕਹਿੰਦੇ
ਮੁਲਾਕਾਤ ਕਰਕੇ ਆਏ ਹੋ, CM ਸਾਹਿਬ ਦੀ ਸਿਹਤ ਕਿੱਦਾਂ ਦੀ ਹੈ?
CM ਸਾਹਿਬ ਦਾ ਹਾਲ ਚਾਲ ਜਾਣਨ ਲਈ ਮੈਂ ਆਇਆ ਸੀਗਾ ਔਰ CM ਸਾਹਿਬ ਨੂੰ ਮਿਲਣ ਉਪਰੰਤ ਬਹੁਤ ਇੱਕ ਤਾਂ ਅੱਛਾ ਲੱਗ ਰਿਹਾ। ਉਹਨਾਂ ਦੀ ਸਿਹਤ ਜਿਹੜੀ ਆ ਬਿਲਕੁਲ ਕਾਫੀ ਠੀਕ ਨੇ ਔਰ ਗੱਲਬਾਤ ਤੋਂ ਇੰਜ ਪ੍ਰਤੀਤ ਹੋ ਰਿਹਾ ਸੀ ਕਿ ਬਿਲਕੁਲ ਹੁਣ ਕਾਫੀ ਠੀਕ ਨੇ ਔਰ ਜਲਦੀ ਡਿਸਚਾਰਜ ਹੋ ਜਾਣਗੇ। ਸੋ ਕਾਫੀ ਗੱਲਾਂ ਵੀ ਹੋਈਆਂ ਤੇ CM ਸਾਹਿਬ ਦੀਆਂ ਗੱਲਾਂ ਤੋਂ ਵੀ ਬੜਾ ਨੈਚੁਰਲੀ CM ਸਾਹਿਬ ਬੜੇ ਸਾਡੇ ਪੰਜਾਬ ਦੇ ਸਿਆਸਤ ਦੇ ਵਿੱਚ ਜਦੋਂ ਆਉਂਦੇ ਨੇ ਤਾਂ ਜਿਸ ਤਰ੍ਹਾਂ ਸ਼ੇਰ ਆਉਂਦਾ ਹੈ ਬਿਲਕੁਲ, ਤੇ ਉਸ ਤਰ੍ਹਾਂ ਸ਼ੇਰ ਵਾਂਗ ਗਰਜਦੇ ਨੇ ਤੇ ਸ਼ੇਰ ਵਾਂਗ ਕੰਮ ਕਰਦੇ ਨੇ ਜੀ।
ਬੇਸ਼ੱਕ ਹਸਪਤਾਲ 'ਚ ਸੀਗੀ, ਕੈਬਨਿਟ ਮੀਟਿੰਗ ਹੋ ਗਈ, ਹੋਰ ਮੀਟਿੰਗਾਂ ਹੋਣ, ਕੱਲ ਵੀ ਬਹੁਤ ਸਾਰੇ ਲੋਕਾਂ ਨਾਲ ਜਿਹੜੀ ਆਨਲਾਈਨ ਗੱਲਬਾਤ ਉਹਨਾਂ ਵੱਲੋਂ ਕੀਤੀ ਗਈ।
ਹਾਂ, ਨਹੀਂ, ਬਿਲਕੁਲ CM ਸਾਹਿਬ ਨੇ ਦੇਖੋ ਜਿਹੜੇ ਕੰਮ ਜ਼ਰੂਰੀ ਨੇ, ਖਾਸ ਤੌਰ ਤੇ ਕੈਬਨਿਟ ਦੇ ਫੈਸਲੇ ਜੋ ਉਹਨਾਂ ਵੱਲੋਂ ਲਏ ਗਏ, ਉਹ ਫੈਸਲੇ ਇਸ ਤਰ੍ਹਾਂ ਦੇ ਫੈਸਲੇ ਸੀ ਜਿਹੜੇ ਕਿਉਂਕਿ ਪੰਜਾਬ ਪਹਿਲੀ ਵਾਰ 4 ਦਹਾਕਿਆਂ ਦੇ ਵਿੱਚ ਐਡੀ ਵੱਡੀ ਜਿਹੜੇ ਹੜ੍ਹਾਂ ਦੀ ਚਪੇਟ ਦੇ ਵਿੱਚ ਹੈ ਔਰ ਜਿਹੜੇ ਉਹਨਾਂ ਇਤਿਹਾਸਕ ਫੈਸਲਿਆਂ ਦੇ ਲਈ ਕੈਬਨਿਟ ਮੀਟਿੰਗ ਦੇ ਵਿੱਚ ਉਹਨਾਂ ਦਾ ਹੋਣਾ ਬਹੁਤ ਜ਼ਰੂਰੀ ਸੀ। ਉਹਨਾਂ ਨੇ ਬੇਸ਼ੱਕ ਹਸਪਤਾਲ ਦਾਖਲ ਸਨ, ਉਸ ਦੇ ਬਾਵਜੂਦ ਉਹਨਾਂ ਨੇ ਮੀਡੀਆ ਨੂੰ ਐਡਰੈਸ ਕੀਤਾ, ਪੰਜਾਬ ਦੇ ਲੋਕਾਂ ਨੂੰ ਐਡਰੈਸ ਕੀਤਾ, ਕੈਬਨਿਟ ਨੂੰ ਐਡਰੈਸ ਕੀਤਾ ਔਰ ਕੈਬਨਿਟ ਦੇ ਵਿੱਚ ਜੋ ਫੈਸਲੇ ਲਏ ਗਏ ਆ, ਉਹ ਮੈਂ ਸਮਝਦਾ ਕਿ ਪੰਜਾਬ ਦੇ ਲੋਕਾਂ ਦੇ ਲਈ ਬਹੁਤ ਲਾਹੇਵੰਦ ਨੇ, ਇਤਿਹਾਸਕ ਨੇ। ਜਿਸ ਦਾ ਖੇਤ ਉਸ ਦੀ ਰੇਤ, ਬੜਾ ਬਹੁਤ ਅੱਛਾ, ਕਿਉਂਕਿ ਹੜ੍ਹਾਂ ਦੇ ਆਉਣ ਤੋਂ ਬਾਅਦ ਜਿਸ ਤਰ੍ਹਾਂ ਸਿਲਟ ਖੇਤਾਂ ਦੇ ਵਿੱਚ ਇਕੱਠੀ ਹੋਈ ਹੈ, ਸੋ ਉਸ ਨੂੰ ਜੋ ਫੈਸਲਾ ਲਿਆ ਗਿਆ ਤਾਂ ਕਿ ਅਗਲੀ ਫਸਲ ਜਿਹੜੀ ਹੈ ਬੀਜੀ ਜਾ ਸਕੇ, ਬਹੁਤ ਅੱਛਾ ਫੈਸਲਾ ਹੈ। ਔਰ ਕਿਸਾਨਾਂ ਦੇ ਲਈ 20,000 ਰੁਪਏ ਪ੍ਰਤੀ ਏਕੜ ਦਾ ਜੋ ਫੈਸਲਾ ਕੀਤਾ, ਉਹ ਵੀ ਕਿਸਾਨਾਂ ਦੇ ਲਈ ਇੱਕ ਇਤਿਹਾਸਕ ਫੈਸਲਾ। ਘਰ ਟੁੱਟੇ ਨੇ, ਹੋਰ ਵੀ ਜਿਹੜੇ ਜਿੰਨੇ ਵੀ ਨੁਕਸਾਨ ਹੋਏ ਨੇ, ਸੋ ਉਹ ਜਿਹੜਾ ਮੈਂ ਸਮਝਦਾ ਕਿ ਉਹ ਬਹੁਤ ਜ਼ਰੂਰੀ ਸੀ। ਹੋਰ ਵੀ CM ਸਾਹਿਬ ਵੱਲੋਂ ਕਈਆਂ ਦੇ ਨਾਲ ਜਿਹੜਾ ਲਾਈਵ ਕੀਤਾ ਗਿਆ, ਮਨਕੀਰਤ ਔਲਖ ਦੇ ਨਾਲ ਤੁਸੀਂ ਸਾਰਿਆਂ ਨੇ ਸੁਣਿਆ। ਸੋ ਇਹ ਸਾਰੇ ਉਹਨਾਂ ਦੇ ਲਈ ਇੱਕ ਮੈਂ ਸਮਝਦਾ ਕਿ ਜਿਹੜੇ ਲੋਕ ਹੜ੍ਹਾਂ ਦੀ ਸਥਿਤੀ ਦੇ ਵਿੱਚ ਪੰਜਾਬ ਦਾ ਭਲਾ ਕਰ ਰਹੇ ਨੇ, ਪੰਜਾਬ ਦੀ ਬਿਹਤਰੀ ਲਈ ਕੰਮ ਕਰ ਰਹੇ ਨੇ, ਉਸ ਦੇ ਵਿੱਚ ਵੀ CM ਸਾਹਿਬ ਬੇਸ਼ੱਕ ਸਿਹਤਯਾਬ ਨਹੀਂ ਸੀ, ਉਸ ਦੇ ਬਾਵਜੂਦ ਵੀ ਉਹਨਾਂ ਨੇ ਉਹਨਾਂ ਦੇ ਨਾਲ ਗੱਲਬਾਤ ਕੀਤੀ ਤੇ ਮੈਂ ਸਮਝਦਾ ਕਿ ਇਹ ਵੀ ਬਹੁਤ ਵੱਡੀ ਹੌਸਲਾ ਅਫਜ਼ਾਈ ਵਾਲੀ ਗੱਲ ਹੈ।
ਹੁਸ਼ਿਆਰਪੁਰ ਲੋਕ ਸਭਾ ਦੇ ਕੀ ਹਾਲਾਤ ਨੇ ਜੀ ਫਿਲਹਾਲ ਦੀ ਘੜੀ ਹੜ੍ਹਾਂ ਨੂੰ ਲੈ ਕੇ?
ਹੁਸ਼ਿਆਰਪੁਰ ਲੋਕ ਸਭਾ ਦੀ ਜੇਕਰ ਗੱਲ ਕਰੀਏ ਤੇ ਮੈਂ ਸਮਝਦਾ ਕਿ ਹੁਸ਼ਿਆਰਪੁਰ ਦੇ ਹਾਲਾਤ ਜੇਕਰ ਆਪਾਂ ਇਧਰੋਂ ਮੁਕੇਰੀਆਂ ਤੋਂ ਚੱਲੀਏ, ਮੁਕੇਰੀਆਂ, ਟਾਂਡਾ, ਦਸੂਆ, ਇਹ ਜਿਹੜੇ ਸਾਡੇ ਨਾਲ ਨਾਲ ਜਿਹੜੇ ਇਹ ਏਰੀਆਜ਼ ਨੇ, ਇਹ ਸਾਡੇ ਬਹੁਤ ਇਫੈਕਟ ਹੋਏ ਨੇ। ਹਾਲਾਂਕਿ ਕੰਢੀ ਏਰੀਆ ਦੇ ਵਿੱਚ ਵੀ ਕਾਫੀ ਇਫੈਕਟ ਹੋਇਆ, ਪਰ ਇੱਥੇ ਜਿਹੜਾ ਸਾਡਾ ਨੁਕਸਾਨ ਧੁੱਸੀ ਬੰਨ ਟੁੱਟਣ ਦੇ ਨਾਲ ਉੱਥੇ ਜ਼ਿਆਦਾ ਨੁਕਸਾਨ ਹੋਇਆ। ਸੋ ਅਸੀਂ ਬਹੁਤ ਜਲਦੀ ਧੁੱਸੀ ਬੰਨ ਨੂੰ ਰਿਪੇਅਰ ਵੀ ਕਰਾਉਣ ਜਾ ਰਹੇ ਹਾਂ। ਮੈਂ MP lead ਚੋਂ ਵੀ 50 ਲੱਖ ਰੁਪਏ ਜਿਹੜਾ ਉੱਥੇ ਦਿੱਤਾ ਤੇ ਸਾਡੀ ਕੋਸ਼ਿਸ਼ ਹੈ ਕਿ ਉਹ ਪੱਕਾ ਇਲਾਜ ਕੀਤਾ ਜਾਵੇ ਔਰ ਸੈਂਕੜੇ ਏਕੜ ਜਿਹੜੀ ਹੈ ਫਸਲ ਵੀ ਉੱਥੇ ਤਬਾਹ ਹੋਈ ਹੈ। ਸੋ ਉਹ ਤਾਂ CM ਸਾਹਿਬ ਵੱਲੋਂ ਐਲਾਨ ਕੀਤਾ ਜਾ ਚੁੱਕਾ ਹੈ ਔਰ ਬਹੁਤ ਸਾਰੇ ਮਕਾਨ ਜਿਹੜੇ ਆ, ਖਾਸ ਤੌਰ ਤੇ ਕੱਚੀਆਂ ਛੱਤਾਂ ਵਾਲੇ, ਬਾਲਿਆਂ ਵਾਲੇ ਮਕਾਨ ਜਿਹੜੇ ਆ, ਉਹ ਢਹਿ ਢੇਰੀ ਹੋਏ ਨੇ। ਉਸ ਦੇ ਲਈ ਵੀ ਜੋ ਪੰਜਾਬ ਸਰਕਾਰ ਵੱਲੋਂ ਫੈਸਲਾ ਲਿਆ ਗਿਆ, ਉਹ ਮੈਂ ਸਮਝਦਾ ਕਿ ਬਹੁਤ ਅੱਛਾ ਹੈ। ਹਾਲਾਂਕਿ ਪੰਜਾਬ ਕੈਬਨਿਟ ਦੇ ਫੈਸਲੇ ਜਿਹੜੇ ਬਹੁਤ ਕਾਬਲੇ ਤਾਰੀਫ ਨੇ, ਪੰਜਾਬ ਦੇ ਲੋਕਾਂ ਦੇ ਲਈ ਇਹਨਾਂ ਹੜ੍ਹਾਂ ਦੀ ਸਥਿਤੀ ਦੇ ਵਿੱਚ ਬਹੁਤ ਜਿਹੜੇ ਮੈਂ ਸਮਝਦਾ ਕਿ ਲਾਹੇਵੰਦ ਸਾਬਤ ਹੋਣਗੇ। ਪਰ ਜੋ ਕੱਲ ਮਾਨਯੋਗ ਪ੍ਰਧਾਨ ਮੰਤਰੀ ਜੋ ਫੈਸਲੇ ਕਰਕੇ ਗਏ ਆ, ਜੋ 1600 ਕਰੋੜ ਰੁਪਇਆ, ਮੈਂ ਸਮਝਦਾ ਕਿ ਇਹ ਤਾਂ ਬਿਲਕੁਲ ਹੀ ਇਸ ਦੇ ਨਾਲੋਂ ਤੇ ਨਾ ਹੀ ਕੁਝ ਐਲਾਨ ਕਰਕੇ ਜਾਂਦੇ ਤੇ ਸ਼ਾਇਦ ਬਿਹਤਰ ਹੁੰਦਾ, ਕਿਉਂਕਿ 1600 ਕਰੋੜ ਦੇ ਨਾਲ ਤਾਂ ਕੁਝ ਵੀ ਨਹੀਂ ਹੋ ਸਕਦਾ ਔਰ 20,000 ਕਰੋੜ ਤੋਂ ਜ਼ਿਆਦਾ ਦਾ ਨੁਕਸਾਨ ਜਿਹੜਾ ਉਹ ਪੰਜਾਬ ਦਾ ਹੋਇਆ।
ਚੱਬੇਵਾਲ ਸਾਹਿਬ, ਉਹ ਕਹਿੰਦੇ
ਮੁਲਾਕਾਤ ਕਰਕੇ ਆਏ ਹੋ, CM ਸਾਹਿਬ ਦੀ ਸਿਹਤ ਕਿੱਦਾਂ ਦੀ ਹੈ?
CM ਸਾਹਿਬ ਦਾ ਹਾਲ ਚਾਲ ਜਾਣਨ ਲਈ ਮੈਂ ਆਇਆ ਸੀਗਾ ਔਰ CM ਸਾਹਿਬ ਨੂੰ ਮਿਲਣ ਉਪਰੰਤ ਬਹੁਤ ਇੱਕ ਤਾਂ ਅੱਛਾ ਲੱਗ ਰਿਹਾ। ਉਹਨਾਂ ਦੀ ਸਿਹਤ ਜਿਹੜੀ ਆ ਬਿਲਕੁਲ ਕਾਫੀ ਠੀਕ ਨੇ ਔਰ ਗੱਲਬਾਤ ਤੋਂ ਇੰਜ ਪ੍ਰਤੀਤ ਹੋ ਰਿਹਾ ਸੀ ਕਿ ਬਿਲਕੁਲ ਹੁਣ ਕਾਫੀ ਠੀਕ ਨੇ ਔਰ ਜਲਦੀ ਡਿਸਚਾਰਜ ਹੋ ਜਾਣਗੇ। ਸੋ ਕਾਫੀ ਗੱਲਾਂ ਵੀ ਹੋਈਆਂ ਤੇ CM ਸਾਹਿਬ ਦੀਆਂ ਗੱਲਾਂ ਤੋਂ ਵੀ ਬੜਾ ਨੈਚੁਰਲੀ CM ਸਾਹਿਬ ਬੜੇ ਸਾਡੇ ਪੰਜਾਬ ਦੇ ਸਿਆਸਤ ਦੇ ਵਿੱਚ ਜਦੋਂ ਆਉਂਦੇ ਨੇ ਤਾਂ ਜਿਸ ਤਰ੍ਹਾਂ ਸ਼ੇਰ ਆਉਂਦਾ ਹੈ ਬਿਲਕੁਲ, ਤੇ ਉਸ ਤਰ੍ਹਾਂ ਸ਼ੇਰ ਵਾਂਗ ਗਰਜਦੇ ਨੇ ਤੇ ਸ਼ੇਰ ਵਾਂਗ ਕੰਮ ਕਰਦੇ ਨੇ ਜੀ।
ਬੇਸ਼ੱਕ ਹਸਪਤਾਲ 'ਚ ਸੀਗੀ, ਕੈਬਨਿਟ ਮੀਟਿੰਗ ਹੋ ਗਈ, ਹੋਰ ਮੀਟਿੰਗਾਂ ਹੋਣ, ਕੱਲ ਵੀ ਬਹੁਤ ਸਾਰੇ ਲੋਕਾਂ ਨਾਲ ਜਿਹੜੀ ਆਨਲਾਈਨ ਗੱਲਬਾਤ ਉਹਨਾਂ ਵੱਲੋਂ ਕੀਤੀ ਗਈ।
ਹਾਂ ਨਹੀਂ, ਬਿਲਕੁਲ CM ਸਾਹਿਬ ਨੇ ਦੇਖੋ ਜਿਹੜੇ ਕੰਮ ਜ਼ਰੂਰੀ ਨੇ, ਖਾਸ ਤੌਰ ਤੇ ਕੈਬਨਿਟ ਦੇ ਫੈਸਲੇ ਜੋ ਉਹਨਾਂ ਵੱਲੋਂ ਲਏ ਗਏ, ਉਹ ਫੈਸਲੇ ਇਸ ਤਰ੍ਹਾਂ ਦੇ ਫੈਸਲੇ ਸੀ ਜਿਹੜੇ ਕਿਉਂਕਿ ਪੰਜਾਬ ਪਹਿਲੀ ਵਾਰ 4 ਦਹਾਕਿਆਂ ਦੇ ਵਿੱਚ ਐਡੀ ਵੱਡੀ ਜਿਹੜੇ ਹੜ੍ਹਾਂ ਦੀ ਚਪੇਟ ਦੇ ਵਿੱਚ ਹੈ, ਔਰ ਜਿਹੜੇ ਉਹਨਾਂ ਇਤਿਹਾਸਕ ਫੈਸਲਿਆਂ ਦੇ ਲਈ ਕੈਬਨਿਟ ਮੀਟਿੰਗ ਦੇ ਵਿੱਚ ਉਹਨਾਂ ਦਾ ਹੋਣਾ ਬਹੁਤ ਜ਼ਰੂਰੀ ਸੀ। ਉਹਨਾਂ ਨੇ ਬੇਸ਼ੱਕ ਹਸਪਤਾਲ ਦਾਖਲ ਸਨ, ਉਸ ਦੇ ਬਾਵਜੂਦ ਉਹਨਾਂ ਨੇ ਮੀਡੀਆ ਨੂੰ ਐਡਰੈਸ ਕੀਤਾ, ਪੰਜਾਬ ਦੇ ਲੋਕਾਂ ਨੂੰ ਐਡਰੈਸ ਕੀਤਾ, ਕੈਬਨਿਟ ਨੂੰ ਐਡਰੈਸ ਕੀਤਾ, ਔਰ ਕੈਬਨਿਟ ਦੇ ਵਿੱਚ ਜੋ ਫੈਸਲੇ ਲਏ ਗਏ ਆ ਉਹ ਮੈਂ ਸਮਝਦਾ ਕਿ ਪੰਜਾਬ ਦੇ ਲੋਕਾਂ ਦੇ ਲਈ ਬਹੁਤ ਲਾਹੇਵੰਦ ਨੇ, ਇਤਿਹਾਸਕ ਨੇ। ਜਿਸ ਦਾ ਖੇਤ ਉਸ ਦੀ ਰੇਤ, ਬੜਾ ਬਹੁਤ ਅੱਛਾ, ਕਿਉਂਕਿ ਹੜ੍ਹਾਂ ਦੇ ਆਉਣ ਤੋਂ ਬਾਅਦ ਜਿਸ ਤਰ੍ਹਾਂ ਸਿਲਟ ਖੇਤਾਂ ਦੇ ਵਿੱਚ ਇਕੱਠੀ ਹੋਈ ਹੈ, ਸੋ ਉਸ ਨੂੰ ਜੋ ਫੈਸਲਾ ਲਿਆ ਗਿਆ ਤਾਂ ਕਿ ਅਗਲੀ ਫਸਲ ਜਿਹੜੀ ਹੈ ਬੀਜੀ ਜਾ ਸਕੇ, ਬਹੁਤ ਅੱਛਾ ਫੈਸਲਾ ਹੈ। ਔਰ ਕਿਸਾਨਾਂ ਦੇ ਲਈ 20,000 ਰੁਪਏ ਪ੍ਰਤੀ ਏਕੜ ਦਾ ਜੋ ਫੈਸਲਾ ਕੀਤਾ, ਉਹ ਵੀ ਕਿਸਾਨਾਂ ਦੇ ਲਈ ਇੱਕ ਇਤਿਹਾਸਕ ਫੈਸਲਾ। ਘਰ ਟੁੱਟੇ ਨੇ, ਹੋਰ ਵੀ ਜਿਹੜੇ ਜਿੰਨੇ ਵੀ ਨੁਕਸਾਨ ਹੋਏ ਨੇ, ਸੋ ਉਹ ਜਿਹੜਾ ਮੈਂ ਸਮਝਦਾ ਕਿ ਉਹ ਬਹੁਤ ਜ਼ਰੂਰੀ ਸੀ। ਹੋਰ ਵੀ CM ਸਾਹਿਬ ਵੱਲੋਂ ਕਈਆਂ ਦੇ ਨਾਲ ਜਿਹੜਾ ਲਾਈਵ ਕੀਤਾ ਗਿਆ, ਮਨਕੀਰਤ ਔਲਖ ਦੇ ਨਾਲ ਤੁਸੀਂ ਸਾਰਿਆਂ ਨੇ ਸੁਣਿਆ। ਸੋ ਇਹ ਸਾਰੇ ਉਹਨਾਂ ਦੇ ਲਈ ਇੱਕ ਮੈਂ ਸਮਝਦਾ ਕਿ ਜਿਹੜੇ ਲੋਕ ਹੜ੍ਹਾਂ ਦੀ ਸਥਿਤੀ ਦੇ ਵਿੱਚ ਪੰਜਾਬ ਦਾ ਭਲਾ ਕਰ ਰਹੇ ਨੇ, ਪੰਜਾਬ ਦੀ ਬਿਹਤਰੀ ਲਈ ਕੰਮ ਕਰ ਰਹੇ ਨੇ, ਉਸ ਦੇ ਵਿੱਚ ਵੀ CM ਸਾਹਿਬ ਬੇਸ਼ੱਕ ਸਿਹਤਯਾਬ ਨਹੀਂ ਸੀ, ਉਸ ਦੇ ਬਾਵਜੂਦ ਵੀ ਉਹਨਾਂ ਨੇ ਉਹਨਾਂ ਦੇ ਨਾਲ ਗੱਲਬਾਤ ਕੀਤੀ, ਤੇ ਮੈਂ ਸਮਝਦਾ ਕਿ ਇਹ ਵੀ ਬਹੁਤ ਵੱਡੀ ਹੌਸਲਾ ਅਫਜ਼ਾਈ ਵਾਲੀ ਗੱਲ ਹੈ।
ਹੁਸ਼ਿਆਰਪੁਰ ਲੋਕ ਸਭਾ ਦੇ ਕੀ ਹਾਲਾਤ ਨੇ ਜੀ ਫਿਲਹਾਲ ਦੀ ਘੜੀ ਹੜ੍ਹਾਂ ਨੂੰ ਲੈ ਕੇ?
ਹੁਸ਼ਿਆਰਪੁਰ ਲੋਕ ਸਭਾ ਦੀ ਜੇਕਰ ਗੱਲ ਕਰੀਏ ਤੇ ਮੈਂ ਸਮਝਦਾ ਕਿ ਹੁਸ਼ਿਆਰਪੁਰ ਦੇ ਹਾਲਾਤ ਜੇਕਰ ਆਪਾਂ ਇਧਰੋਂ ਮੁਕੇਰੀਆਂ ਤੋਂ ਚੱਲੀਏ, ਮੁਕੇਰੀਆਂ, ਟਾਂਡਾ, ਦਸੂਆ, ਇਹ ਜਿਹੜੇ ਸਾਡੇ ਨਾਲ ਨਾਲ ਜਿਹੜੇ ਇਹ ਏਰੀਆਜ਼ ਨੇ, ਇਹ ਸਾਡੇ ਬਹੁਤ ਇਫੈਕਟ ਹੋਏ ਨੇ। ਹਾਲਾਂਕਿ ਕੰਢੀ ਏਰੀਆ ਦੇ ਵਿੱਚ ਵੀ ਕਾਫੀ ਇਫੈਕਟ ਹੋਇਆ, ਪਰ ਇੱਥੇ ਜਿਹੜਾ ਸਾਡਾ ਨੁਕਸਾਨ ਧੁੱਸੀ ਬੰਨ ਟੁੱਟਣ ਦੇ ਨਾਲ ਉੱਥੇ ਜ਼ਿਆਦਾ ਨੁਕਸਾਨ ਹੋਇਆ। ਸੋ ਅਸੀਂ ਬਹੁਤ ਜਲਦੀ ਧੁੱਸੀ ਬੰਨ ਨੂੰ ਰਿਪੇਅਰ ਵੀ ਕਰਾਉਣ ਜਾ ਰਹੇ ਹਾਂ। ਮੈਂ MP lead ਚੋਂ ਵੀ 50 ਲੱਖ ਰੁਪਏ ਜਿਹੜਾ ਉੱਥੇ ਦਿੱਤਾ ਤੇ ਸਾਡੀ ਕੋਸ਼ਿਸ਼ ਹੈ ਕਿ ਉਹ ਪੱਕਾ ਇਲਾਜ ਕੀਤਾ ਜਾਵੇ, ਔਰ ਸੈਂਕੜੇ ਏਕੜ ਜਿਹੜੀ ਹੈ ਫਸਲ ਵੀ ਉੱਥੇ ਤਬਾਹ ਹੋਈ ਹੈ। ਸੋ ਉਹ ਤਾਂ CM ਸਾਹਿਬ ਵੱਲੋਂ ਐਲਾਨ ਕੀਤਾ ਜਾ ਚੁੱਕਾ ਹੈ। ਔਰ ਬਹੁਤ ਸਾਰੇ ਮਕਾਨ ਜਿਹੜੇ ਆ, ਖਾਸ ਤੌਰ ਤੇ ਕੱਚੀਆਂ ਛੱਤਾਂ ਵਾਲੇ, ਬਾਲਿਆਂ ਵਾਲੇ ਮਕਾਨ ਜਿਹੜੇ ਆ, ਉਹ ਢਹਿ ਢੇਰੀ ਹੋਏ ਨੇ। ਉਸ ਦੇ ਲਈ ਵੀ ਜੋ ਪੰਜਾਬ ਸਰਕਾਰ ਵੱਲੋਂ ਫੈਸਲਾ ਲਿਆ ਗਿਆ, ਉਹ ਮੈਂ ਸਮਝਦਾ ਕਿ ਬਹੁਤ ਅੱਛਾ ਹੈ। ਹਾਲਾਂਕਿ ਪੰਜਾਬ ਕੈਬਨਿਟ ਦੇ ਫੈਸਲੇ ਜਿਹੜੇ ਬਹੁਤ ਕਾਬਲੇ ਤਾਰੀਫ ਨੇ, ਪੰਜਾਬ ਦੇ ਲੋਕਾਂ ਦੇ ਲਈ ਇਹਨਾਂ ਹੜ੍ਹਾਂ ਦੀ ਸਥਿਤੀ ਦੇ ਵਿੱਚ ਬਹੁਤ ਜਿਹੜੇ ਮੈਂ ਸਮਝਦਾ ਕਿ ਲਾਹੇਵੰਦ ਸਾਬਤ ਹੋਣਗੇ। ਪਰ ਜੋ ਕੱਲ ਮਾਨਯੋਗ ਪ੍ਰਧਾਨ ਮੰਤਰੀ ਜੋ ਫੈਸਲੇ ਕਰਕੇ ਗਏ ਆ, ਜੋ 1600 ਕਰੋੜ ਰੁਪਇਆ, ਮੈਂ ਸਮਝਦਾ ਕਿ ਇਹ ਤਾਂ ਬਿਲਕੁਲ ਹੀ ਇਸ ਦੇ ਨਾਲੋਂ ਤੇ ਨਾ ਹੀ ਕੁਝ ਐਲਾਨ ਕਰਕੇ ਜਾਂਦੇ ਤੇ ਸ਼ਾਇਦ ਬਿਹਤਰ ਹੁੰਦਾ, ਕਿਉਂਕਿ 1600 ਕਰੋੜ ਦੇ ਨਾਲ ਤਾਂ ਕੁਝ ਵੀ ਨਹੀਂ ਹੋ ਸਕਦਾ, ਔਰ 20,000 ਕਰੋੜ ਤੋਂ ਜ਼ਿਆਦਾ ਦਾ ਨੁਕਸਾਨ ਜਿਹੜਾ ਉਹ ਪੰਜਾਬ ਦਾ ਹੋਇਆ।
ਚੱਬੇਵਾਲ ਸਾਹਿਬ, ਉਹ ਕਹਿੰਦੇ
ਮੁਲਾਕਾਤ ਕਰਕੇ ਆਏ ਹੋ, CM ਸਾਹਿਬ ਦੀ ਸਿਹਤ ਕਿੱਦਾਂ ਦੀ ਹੈ?
CM ਸਾਹਿਬ ਦਾ ਹਾਲ ਚਾਲ ਜਾਣਨ ਲਈ ਮੈਂ ਆਇਆ ਸੀਗਾ, ਔਰ CM ਸਾਹਿਬ ਨੂੰ ਮਿਲਣ ਉਪਰੰਤ ਬਹੁਤ ਇੱਕ ਤਾਂ ਅੱਛਾ ਲੱਗ ਰਿਹਾ। ਉਹਨਾਂ ਦੀ ਸਿਹਤ ਜਿਹੜੀ ਆ ਬਿਲਕੁਲ ਕਾਫੀ ਠੀਕ ਨੇ, ਔਰ ਗੱਲਬਾਤ ਤੋਂ ਇੰਜ ਪ੍ਰਤੀਤ ਹੋ ਰਿਹਾ ਸੀ ਕਿ ਬਿਲਕੁਲ ਹੁਣ ਕਾਫੀ ਠੀਕ ਨੇ ਔਰ ਜਲਦੀ ਡਿਸਚਾਰਜ ਹੋ ਜਾਣਗੇ। ਸੋ ਕਾਫੀ ਗੱਲਾਂ ਵੀ ਹੋਈਆਂ ਤੇ CM ਸਾਹਿਬ ਦੀਆਂ ਗੱਲਾਂ ਤੋਂ ਵੀ ਬੜਾ ਨੈਚੁਰਲੀ CM ਸਾਹਿਬ ਬੜੇ ਸਾਡੇ ਪੰਜਾਬ ਦੇ ਸਿਆਸਤ ਦੇ ਵਿੱਚ ਜਦੋਂ ਆਉਂਦੇ ਨੇ ਤਾਂ ਜਿਸ ਤਰ੍ਹਾਂ ਸ਼ੇਰ ਆਉਂਦਾ ਹੈ ਬਿਲਕੁਲ, ਤੇ ਉਸ ਤਰ੍ਹਾਂ ਸ਼ੇਰ ਵਾਂਗ ਗਰਜਦੇ ਨੇ ਤੇ ਸ਼ੇਰ ਵਾਂਗ ਕੰਮ ਕਰਦੇ ਨੇ ਜੀ।
ਬੇਸ਼ੱਕ ਹਸਪਤਾਲ 'ਚ ਸੀਗੀ, ਕੈਬਨਿਟ ਮੀਟਿੰਗ ਹੋਵੇ, ਹੋਰ ਮੀਟਿੰਗਾਂ ਹੋਣ, ਕੱਲ ਵੀ ਬਹੁਤ ਸਾਰੇ ਲੋਕਾਂ ਨਾਲ ਜਿਹੜੀ ਆਨਲਾਈਨ ਗੱਲਬਾਤ ਉਹਨਾਂ ਵੱਲੋਂ ਕੀਤੀ ਗਈ।
ਹਾਂ ਨਹੀਂ, ਬਿਲਕੁਲ, CM ਸਾਹਿਬ ਨੇ ਦੇਖੋ ਜਿਹੜੇ ਕੰਮ ਜ਼ਰੂਰੀ ਨੇ, ਖਾਸ ਤੌਰ ਤੇ ਕੈਬਨਿਟ ਦੇ ਫੈਸਲੇ ਜੋ ਉਹਨਾਂ ਵੱਲੋਂ ਲਏ ਗਏ, ਉਹ ਫੈਸਲੇ ਇਸ ਤਰ੍ਹਾਂ ਦੇ ਫੈਸਲੇ ਸੀ ਜਿਹੜੇ ਕਿਉਂਕਿ ਪੰਜਾਬ ਪਹਿਲੀ ਵਾਰ 4 ਦਹਾਕਿਆਂ ਦੇ ਵਿੱਚ ਐਡੀ ਵੱਡੀ ਜਿਹੜੇ ਹੜ੍ਹਾਂ ਦੀ ਚਪੇਟ ਦੇ ਵਿੱਚ ਹੈ, ਔਰ ਜਿਹੜੇ ਉਹਨਾਂ ਇਤਿਹਾਸਕ ਫੈਸਲਿਆਂ ਦੇ ਲਈ ਕੈਬਨਿਟ ਮੀਟਿੰਗ ਦੇ ਵਿੱਚ ਉਹਨਾਂ ਦਾ ਹੋਣਾ ਬਹੁਤ ਜ਼ਰੂਰੀ ਸੀ। ਉਹਨਾਂ ਨੇ ਬੇਸ਼ੱਕ ਹਸਪਤਾਲ ਦਾਖਲ ਸਨ, ਉਸ ਦੇ ਬਾਵਜੂਦ ਉਹਨਾਂ ਨੇ ਮੀਡੀਆ ਨੂੰ ਐਡਰੈਸ ਕੀਤਾ, ਪੰਜਾਬ ਦੇ ਲੋਕਾਂ ਨੂੰ ਐਡਰੈਸ ਕੀਤਾ, ਕੈਬਨਿਟ ਨੂੰ ਐਡਰੈਸ ਕੀਤਾ, ਔਰ ਕੈਬਨਿਟ ਦੇ ਵਿੱਚ ਜੋ ਫੈਸਲੇ ਲਏ ਗਏ ਆ ਉਹ ਮੈਂ ਸਮਝਦਾ ਕਿ ਪੰਜਾਬ ਦੇ ਲੋਕਾਂ ਦੇ ਲਈ ਬਹੁਤ ਲਾਹੇਵੰਦ ਨੇ, ਇਤਿਹਾਸਕ ਨੇ। ਜਿਸ ਦਾ ਖੇਤ ਉਸ ਦੀ ਰੇਤ, ਬੜਾ ਬਹੁਤ ਅੱਛਾ, ਕਿਉਂਕਿ ਹੜ੍ਹਾਂ ਦੇ ਆਉਣ ਤੋਂ ਬਾਅਦ ਜਿਸ ਤਰ੍ਹਾਂ ਸਿਲਟ ਖੇਤਾਂ ਦੇ ਵਿੱਚ ਇਕੱਠੀ ਹੋਈ ਹੈ, ਸੋ ਉਸ ਨੂੰ ਜੋ ਫੈਸਲਾ ਲਿਆ ਗਿਆ ਤਾਂ ਕਿ ਅਗਲੀ ਫਸਲ ਜਿਹੜੀ ਹੈ ਬੀਜੀ ਜਾ ਸਕੇ, ਬਹੁਤ ਅੱਛਾ ਫੈਸਲਾ ਹੈ। ਔਰ ਕਿਸਾਨਾਂ ਦੇ ਲਈ 20,000 ਰੁਪਏ ਪ੍ਰਤੀ ਏਕੜ ਦਾ ਜੋ ਫੈਸਲਾ ਕੀਤਾ, ਉਹ ਵੀ ਕਿਸਾਨਾਂ ਦੇ ਲਈ ਇੱਕ ਇਤਿਹਾਸਕ ਫੈਸਲਾ। ਘਰ ਟੁੱਟੇ ਨੇ, ਹੋਰ ਵੀ ਜਿਹੜੇ ਜਿੰਨੇ ਵੀ ਨੁਕਸਾਨ ਹੋਏ ਨੇ, ਸੋ ਉਹ ਜਿਹੜਾ ਮੈਂ ਸਮਝਦਾ ਕਿ ਉਹ ਬਹੁਤ ਜ਼ਰੂਰੀ ਸੀ। ਹੋਰ ਵੀ CM ਸਾਹਿਬ ਵੱਲੋਂ ਕਈਆਂ ਦੇ ਨਾਲ ਜਿਹੜਾ ਲਾਈਵ ਕੀਤਾ ਗਿਆ, ਮਨਕੀਰਤ ਔਲਖ ਦੇ ਨਾਲ ਤੁਸੀਂ ਸਾਰਿਆਂ ਨੇ ਸੁਣਿਆ। ਸੋ ਇਹ ਸਾਰੇ ਉਹਨਾਂ ਦੇ ਲਈ ਇੱਕ ਮੈਂ ਸਮਝਦਾ ਕਿ ਜਿਹੜੇ ਲੋਕ ਹੜ੍ਹਾਂ ਦੀ ਸਥਿਤੀ ਦੇ ਵਿੱਚ ਪੰਜਾਬ ਦਾ ਭਲਾ ਕਰ ਰਹੇ ਨੇ, ਪੰਜਾਬ ਦੀ ਬਿਹਤਰੀ ਲਈ ਕੰਮ ਕਰ ਰਹੇ ਨੇ, ਉਸ ਦੇ ਵਿੱਚ ਵੀ CM ਸਾਹਿਬ ਬੇਸ਼ੱਕ ਸਿਹਤਯਾਬ ਨਹੀਂ ਸੀ, ਉਸ ਦੇ ਬਾਵਜੂਦ ਵੀ ਉਹਨਾਂ ਨੇ ਉਹਨਾਂ ਦੇ ਨਾਲ ਗੱਲਬਾਤ ਕੀਤੀ, ਤੇ ਮੈਂ ਸਮਝਦਾ ਕਿ ਇਹ ਵੀ ਬਹੁਤ ਵੱਡੀ ਹੌਸਲਾ ਅਫਜ਼ਾਈ ਵਾਲੀ ਗੱਲ ਹੈ।
ਹੁਸ਼ਿਆਰਪੁਰ ਲੋਕ ਸਭਾ ਦੇ ਕੀ ਹਾਲਾਤ ਨੇ ਜੀ ਫਿਲਹਾਲ ਦੀ ਘੜੀ ਹੜ੍ਹਾਂ ਨੂੰ ਲੈ ਕੇ?
ਹੁਸ਼ਿਆਰਪੁਰ ਲੋਕ ਸਭਾ ਦੀ ਜੇਕਰ ਗੱਲ ਕਰੀਏ ਤੇ ਮੈਂ ਸਮਝਦਾ ਕਿ ਹੁਸ਼ਿਆਰਪੁਰ ਦੇ ਹਾਲਾਤ ਜੇਕਰ ਆਪਾਂ ਇਧਰੋਂ ਮੁਕੇਰੀਆਂ ਤੋਂ ਚੱਲੀਏ, ਮੁਕੇਰੀਆਂ, ਟਾਂਡਾ, ਦਸੂਆ, ਇਹ ਜਿਹੜੇ ਸਾਡੇ ਨਾਲ ਨਾਲ ਜਿਹੜੇ ਇਹ ਏਰੀਆਜ਼ ਨੇ, ਇਹ ਸਾਡੇ ਬਹੁਤ ਇਫੈਕਟ ਹੋਏ ਨੇ। ਹਾਲਾਂਕਿ ਕੰਢੀ ਏਰੀਆ ਦੇ ਵਿੱਚ ਵੀ ਕਾਫੀ ਇਫੈਕਟ ਹੋਇਆ, ਪਰ ਇੱਥੇ ਜਿਹੜਾ ਸਾਡਾ ਨੁਕਸਾਨ ਧੁੱਸੀ ਬੰਨ ਟੁੱਟਣ ਦੇ ਨਾਲ ਉੱਥੇ ਜ਼ਿਆਦਾ ਨੁਕਸਾਨ ਹੋਇਆ। ਸੋ ਅਸੀਂ ਬਹੁਤ ਜਲਦੀ ਧੁੱਸੀ ਬੰਨ ਨੂੰ ਰਿਪੇਅਰ ਵੀ ਕਰਾਉਣ ਜਾ ਰਹੇ ਹਾਂ। ਮੈਂ MP lead ਚੋਂ ਵੀ 50 ਲੱਖ ਰੁਪਏ ਜਿਹੜਾ ਉੱਥੇ ਦਿੱਤਾ ਤੇ ਸਾਡੀ ਕੋਸ਼ਿਸ਼ ਹੈ ਕਿ ਉਹ ਪੱਕਾ ਇਲਾਜ ਕੀਤਾ ਜਾਵੇ, ਔਰ ਸੈਂਕੜੇ ਏਕੜ ਜਿਹੜੀ ਹੈ ਫਸਲ ਵੀ ਉੱਥੇ ਤਬਾਹ ਹੋਈ ਹੈ। ਸੋ ਉਹ ਤਾਂ CM ਸਾਹਿਬ ਵੱਲੋਂ ਐਲਾਨ ਕੀਤਾ ਜਾ ਚੁੱਕਾ ਹੈ। ਔਰ ਬਹੁਤ ਸਾਰੇ ਮਕਾਨ ਜਿਹੜੇ ਆ, ਖਾਸ ਤੌਰ ਤੇ ਕੱਚੀਆਂ ਛੱਤਾਂ ਵਾਲੇ, ਬਾਲਿਆਂ ਵਾਲੇ ਮਕਾਨ ਜਿਹੜੇ ਆ, ਉਹ ਢਹਿ ਢੇਰੀ ਹੋਏ ਨੇ। ਉਸ ਦੇ ਲਈ ਵੀ ਜੋ ਪੰਜਾਬ ਸਰਕਾਰ ਵੱਲੋਂ ਫੈਸਲਾ ਲਿਆ ਗਿਆ, ਉਹ ਮੈਂ ਸਮਝਦਾ ਕਿ ਬਹੁਤ ਅੱਛਾ ਹੈ। ਹਾਲਾਂਕਿ ਪੰਜਾਬ ਕੈਬਨਿਟ ਦੇ ਫੈਸਲੇ ਜਿਹੜੇ ਬਹੁਤ ਕਾਬਲੇ ਤਾਰੀਫ ਨੇ, ਪੰਜਾਬ ਦੇ ਲੋਕਾਂ ਦੇ ਲਈ ਇਹਨਾਂ ਹੜ੍ਹਾਂ ਦੀ ਸਥਿਤੀ ਦੇ ਵਿੱਚ ਬਹੁਤ ਜਿਹੜੇ ਮੈਂ ਸਮਝਦਾ ਕਿ ਲਾਹੇਵੰਦ ਸਾਬਤ ਹੋਣਗੇ। ਪਰ ਜੋ ਕੱਲ ਮਾਨਯੋਗ ਪ੍ਰਧਾਨ ਮੰਤਰੀ ਜੋ ਫੈਸਲੇ ਕਰਕੇ ਗਏ ਆ, ਜੋ 1600 ਕਰੋੜ ਰੁਪਇਆ, ਮੈਂ ਸਮਝਦਾ ਕਿ ਇਹ ਤਾਂ ਬਿਲਕੁਲ ਹੀ ਇਸ ਦੇ ਨਾਲੋਂ ਤੇ ਨਾ ਹੀ ਕੁਝ ਐਲਾਨ ਕਰਕੇ ਜਾਂਦੇ ਤੇ ਸ਼ਾਇਦ ਬਿਹਤਰ ਹੁੰਦਾ, ਕਿਉਂਕਿ 1600 ਕਰੋੜ ਦੇ ਨਾਲ ਤਾਂ ਕੁਝ ਵੀ ਨਹੀਂ ਹੋ ਸਕਦਾ, ਔਰ 20,000 ਕਰੋੜ ਤੋਂ ਜ਼ਿਆਦਾ ਦਾ ਨੁਕਸਾਨ ਜਿਹੜਾ ਉਹ ਪੰਜਾਬ ਦਾ ਹੋਇਆ।
ਚੱਬੇਵਾਲ ਸਾਹਿਬ, ਉਹ ਕਹਿੰਦੇ
ਮੁਲਾਕਾਤ ਕਰਕੇ ਆਏ ਹੋ, CM ਸਾਹਿਬ ਦੀ ਸਿਹਤ ਕਿੱਦਾਂ ਦੀ ਹੈ?
CM ਸਾਹਿਬ ਦਾ ਹਾਲ ਚਾਲ ਜਾਣਨ ਲਈ ਮੈਂ ਆਇਆ ਸੀਗਾ ਔਰ CM ਸਾਹਿਬ ਨੂੰ ਮਿਲਣ ਉਪਰੰਤ ਬਹੁਤ ਇੱਕ ਤਾਂ ਅੱਛਾ ਲੱਗ ਰਿਹਾ। ਉਹਨਾਂ ਦੀ ਸਿਹਤ ਜਿਹੜੀ ਆ ਬਿਲਕੁਲ ਕਾਫੀ ਠੀਕ ਨੇ ਔਰ ਗੱਲਬਾਤ ਤੋਂ ਇੰਜ ਪ੍ਰਤੀਤ ਹੋ ਰਿਹਾ ਸੀ ਕਿ ਬਿਲਕੁਲ ਹੁਣ ਕਾਫੀ ਠੀਕ ਨੇ ਔਰ ਜਲਦੀ ਡਿਸਚਾਰਜ ਹੋ ਜਾਣਗੇ। ਸੋ ਕਾਫੀ ਗੱਲਾਂ ਵੀ ਹੋਈਆਂ।